ਗੁਰਦਾਸਪੁਰ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਤੇ 70 ਦੇ ਕਰੀਬ ਨੌਜਵਾਨਾਂ ਦੇ ਨਾਲ ਇੱਕ ਏਜੰਟ ਦੇ ਵੱਲੋਂ ਲੱਖਾਂ ਰੁਪਏ ਦੀ ਠੱਗੀ ਕੀਤੀ ਗਈ ਹੈ। ਨੌਜਵਾਨਾਂ ਦੇ ਵੱਲੋਂ ਇਸ ਏਜੰਟ ਦੇ ਦਫ਼ਤਰ ਦੇ ਬਾਹਰ ਹੰਗਾਮਾ ਵੀ ਕੀਤਾ ਗਿਆ, ਪਰ ਠੱਗ ਏਜੰਟ ਦੇ ਉੱਪਰ ਕੋਈ ਕਾਰਵਾਈ ਨਾ ਹੋਣ ਤੋਂ ਲੈ ਕੇ ਪਰੇਸ਼ਾਨ ਨੌਜਵਾਨਾਂ ਨੇ ਕੱਲ ਬੀਤੀ ਰਾਤ ਇਸ ਠੱਗ ਨੂੰ ਕਾਬੂ ਕਰਕੇ ਥਾਣੇ ਲੈ ਗਏ, ਪਰ ਰਾਤ ਨੂੰ ਥਾਣੇ ਦੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਮੌਜੂਦ ਨਹੀਂ ਸੀ ਅਤੇ ਨਾ ਹੀ ਕਿਸੇ ਨੌਜਵਾਨ ਦੀ ਗੱਲ ਸੁਣੀ ਗਈ। ਜਦੋਂ ਇਸ ਸੰਬੰਧੀ ਰਾਤ ਨੂੰ ਐਸਐਸਪੀ ਗੁਰਦਾਸਪੁਰ ਨੂੰ ਉਹਨਾਂ ਦੇ ਵੱਲੋਂ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਵੇਰੇ 9 ਵਜੇ ਆ ਕੇ ਉਹ ਆਪਣੀ ਸ਼ਿਕਾਇਤ ਦੇਣ। ਨੌਜਵਾਨਾਂ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਵੱਲੋਂ ਏਜੰਟ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਉਹ ਨੈਸ਼ਨਲ ਹਾਈਵੇ ਬੰਦ ਕਰਨ ਦੇ ਲਈ ਮਜਬੂਰ ਹੋ ਜਾਣਗੇ।
ਰਾਜਵੀਰ ਸਿੰਘ ਸੰਧੂ, ਹਰਵਿੰਦਰ ਸਿੰਘ ਸੰਧੂ, ਰਕੇਸ਼ ਕੁਮਾਰ ਸ਼ਰਮਾ ਜਿਹੜੇ ਸੀਗੇ ਉਹਨਾਂ ਦੇ ਨਾਲ ਜੋਬ ਕਰਦੇ। ਠੀਕ ਹੈ ਜੀ। ਸਾਨੂੰ ਬੜਾ ਬੱਚਿਆਂ ਵਾਂਗੂ ਗਾਈਡ ਕੀਤਾ ਗਿਆ ਵੀ ਐਂ ਕਰਨਾ, ਉਹ ਕਰਨਾ। KNPC ਦੀ ਸ਼ਟਡਾਊਨ, ਸਾਨੂੰ ਆਫਰ ਲੈਟਰ ਦਿਖਾਏ ਗਏ, ਵੀਜ਼ੇ ਦੇਖੇ ਔਨਲਾਈਨ, ਅਸੀਂ ਵੀ ਚਲੋ ਮੰਨ ਗਏ ਕਿ ਹਾਂਜੀ ਔਨਲਾਈਨ ਸਾਰਾ ਕੁਛ ਹੋ ਰਿਹਾ। ਠੀਕ ਹੈ ਜੀ। ਔਰ ਬਕਾਇਦਾ ਮੈਡੀਕਲ ਵਗੈਰਾ ਸਭ ਕੁਛ ਹੀ ਕਰਵਾਉਂਦੇ ਸੀਗੇ ਅਤੇ ਮੈਨੂੰ ਇਹ ਉਹਨਾਂ ਨੇ ਇਹ ਕੰਮ ਬੋਲਿਆ ਹੋਇਆ ਸੀ ਕਿ ਪੇਪਰ ਵਰਕ ਕੋਈ ਨਹੀਂ ਕਰਨਾ ਤੁਸੀਂ, ਤੁਸੀਂ ਸਿਰਫ ਪੇਮੈਂਟਾਂ ਕਲੈਕਟ ਕਰਨੀਆਂ ਨੇ ਔਰ ਪਾਸਪੋਰਟ ਵਗੈਰਾ ਜਮ੍ਹਾਂ ਕਰਨੇ ਆ। ਸੋ ਇਹ ਵਾਲੇ ਮੈਨੂੰ ਜੋ ਵੀ ਉਹਨਾਂ ਨੂੰ ਦੱਸਿਆ ਸੀਗਾ ਅਤੇ ਇਹ ਕੰਮ ਮੈਂ ਕਰਦਾ ਸੀ, ਮੁੱਕਰਦਾ ਮੈਂ ਅੱਜ ਵੀ ਨਹੀਂ। ਠੀਕ ਹੈ। ਪੈਸੇ ਦਿੱਤੇ ਆ ਲੋਕਾਂ ਨੇ, ਜਮ੍ਹਾਂ ਹੋਏ ਆ।
ਪੈਸੇ ਤੈਨੂੰ ਦਿੱਤੇ ਆ।
ਸੋਰੀ ਯਾਰ, ਬੋਲ ਲੈਣ ਦਿਓ ਭਾਅ ਜੀ, ਕੈਮਰੇ ਗਾੜੀ ਬੋਲ ਰਹੇ ਹਾਂ, ਬਾਅਦ 'ਚ ਬੋਲਿਓ।
ਇੱਕ ਮਿੰਟ ਭਾਈ।
ਹਾਂਜੀ, ਮੈਂ ਕਦੋਂ ਮੁੱਕ ਰਿਹਾ ਜੀ? ਪੈਸੇ ਦਿੱਤੇ ਆ ਸਾਰਿਆਂ ਨੇ, ਦਿੱਤੇ ਪੈਸੇ, ਕਿਉਂ ਨਹੀਂ ਦਿੱਤੇ? ਦਿੱਤੇ ਆ, ਮੈਂ ਰਾਜਵੀਰ ਸਿੰਘ ਸੰਧੂ, ਹਰਵਿੰਦਰ ਸਿੰਘ ਸੰਧੂ ਨੂੰ ਦਿੱਤੇ ਆ। ਰਕੇਸ਼ ਕੁਮਾਰ ਸ਼ਰਮਾ ਵੀ ਕੋਲ ਹੀ ਹੁੰਦਾ ਸੀ, ਬਟ ਮੈਂ ਉਹਦੀ ਤਲੀ 'ਤੇ ਨਹੀਂ ਰੱਖੇ, ਰੱਖੇ ਦੂਜਿਆਂ ਦੀ ਤਲੀ 'ਤੇ ਆ। ਠੀਕ ਹੈ। ਰਿਐਲਿਟੀ ਮੈਨੂੰ ਨਹੀਂ ਉਹਨਾਂ ਦੀ ਪਤਾ ਕੀ ਆ। ਅੰਮ੍ਰਿਤਸਰ ਹੀ ਮਿਲਦੇ ਹੁੰਦੇ ਸੀ ਅਤੇ ਸਾਰਾ ਕੰਮ ਜੋ ਵੀ ਜਦੋਂ ਪੇਮੈਂਟ ਵਗੈਰਾ ਹੁੰਦੀ ਸੀ, ਉਹ ਅੰਮ੍ਰਿਤਸਰ ਹੀ ਮੇਰੇ ਕੋਲ ਲੈਂਦੇ ਹੁੰਦੇ ਸੀ। ਜੇ ਲੱਖ ਰੁਪਇਆ ਪੇਮੈਂਟ ਹੋਈ ਆ ਤਾਂ 2000 ਰੁਪਇਆ ਇਨਸੈਂਟਿਵ ਦਿੰਦੇ ਸੀ ਖੁਸ਼ੀ ਨਾਲ। ਠੀਕ ਆ। ਜੇ 50,000 ਰੁਪਇਆ ਪੇਮੈਂਟ ਹੋਈ ਆ ਤਾਂ ਮੈਨੂੰ ਬੁਲਾਇਆ ਜਾਂਦਾ ਸੀਗਾ ਕਿ ਉੱਥੇ ਸਾਨੂੰ ਪੈਸੇ ਦੇ ਕੇ ਜਾ। 39 ਕੁਝ ਹੋ ਗਏ।
40 ਬੰਦਿਆਂ ਕੋਲ ਪੈਸੇ ਕਲੈਕਟ ਕਰ ਲਏ, ਹਾਲੇ ਤੱਕ ਤੁਹਾਨੂੰ ਕੋਈ ਪਤਾ ਨਹੀਂ ਲੱਗਾ ਕਿ ਇਹ ਫਰਾਡ ਹੋ ਰਿਹਾ ਬੰਦਿਆਂ ਨਾਲ?
ਨੀਚੇ ਨੀਚੇ ਨੀਚੇ। ਸਾਰਾ ਕੁਝ ਉਹ ਦਿਖਾਈ ਜਾਂਦੇ ਆ, ਟਿਕਟਾਂ ਵਗੈਰਾ ਉਹਨਾਂ ਨੇ ਵਿਖਾਈਆਂ, ਉਹ ਫੇਕ ਲੱਗੀਆਂ ਸਾਨੂੰ ਵੀ, ਅਤੇ ਜਿਹੜੇ ਉਹ ਵੀਜ਼ੇ ਸੀ ਸਾਰਾ ਉਹ ਮੈਂ ਖੁਦ ਆਪਾਂ ਚੈੱਕ ਕਰਦੇ ਹਾਂ ਸਟਾਫ, ਅਤੇ ਉਹ ਔਨਲਾਈਨ ਬੋਲਦਾ ਸੀ। ਸੋ ਇਸ ਕਰਕੇ ਸਾਨੂੰ ਇੰਨਾ ਡੀਪਲੀ ਮੈਨੂੰ ਵੀ ਪਤਾ ਨਹੀਂ ਹੈਗਾ ਇਸ ਚੀਜ਼ ਦਾ। ਕੀ ਸੁਣਾ।
ਮੇਨ ਦਫ਼ਤਰ ਹੁਣ ਤੁਹਾਡਾ ਕਿੱਥੇ ਆ? ਕਿਹੜੇ ਕਿਹੜੇ ਬੰਦੇ ਇਨਵੋਲਵ ਆ ਜਿਹੜੇ ਤੁਹਾਨੂੰ ਕਹਿੰਦੇ ਰਹੇ ਆ ਵੀ ਪੈਸੇ ਕਲੈਕਟ ਕਰੋ, ਇਹ ਕਰੋ?
ਹੈੱਡ ਆਫਿਸ ਉਹ ਕਹਿੰਦੇ ਹੁੰਦੇ ਕਿ ਸਾਡਾ ਹੈਗਾ ਸੈਂਟਰ ਮਾਰਕੀਟ ਜਲੰਧਰ।
ਅੱਛਾ।
ਬਟ ਉਹਨਾਂ ਕਦੀ ਵਿਖਾਇਆ ਨਹੀਂ, ਨਾ ਖੜਿਆ।
ਹਾਂ।
ਅੰਮ੍ਰਿਤਸਰ ਵੀ ਮਿਲਦੇ ਹੁੰਦੇ ਸੀ ਨਾ, ਅਤੇ ਗੋਲਡਨ ਗੇਟ ਕੋਲੇ ਬੁਲਾ ਲੈਣਾ ਅਤੇ ਬਾਹਰ ਬਾਹਰ ਹੀ ਮਿਲ ਲੈਣਾ ਕਿਤੇ, ਜਾਂ ਬੜਾ ਰੇਅਰਲੀ ਕਿਤੇ ਮੈਨੂੰ ਬੇਕਰੀ 'ਚ ਬਿਠਾ ਕੇ ਬਰਗਰ ਵਗੈਰਾ ਖਵਾਉਣਾ, ਬਟ ਜ਼ਿਆਦਾਤਰ ਬਾਹਰ ਬਾਹਰ ਹੀ ਪੈਸੇ ਲੈ ਲੈਂਦੇ ਹੁੰਦੇ ਸੀ।
ਹਾਂ। ਰਕੇਸ਼ ਸ਼ਰਮਾ ਤੇ ਬਾਕੀ?
ਇੱਕ ਹੈਗੇ ਜੀ ਰਕੇਸ਼ ਕੁਮਾਰ ਸ਼ਰਮਾ, ਉਹ ਦੱਸਦੇ ਸੀ ਕਿ ਮੈਂ ਗੋਪਾਲ ਨਗਰ ਦਾ, ਮਿਲਦੇ ਅੰਮ੍ਰਿਤਸਰ ਹੀ ਹੁੰਦੇ ਸੀ ਸਾਰੇ। ਠੀਕ ਆ। ਔਰ ਉੱਪਰੋਂ ਹਰਵਿੰਦਰ ਸਿੰਘ ਸੰਧੂ, ਰਾਜਵੀਰ ਸਿੰਘ ਸੰਧੂ।
ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਕਹਿੰਦੇ ਆ, ਕਹਿੰਦੇ ਅੰਮ੍ਰਿਤਸਰ ਦੇ ਰਹਿਣ ਵਾਲੇ, ਆਪਣੇ ਆਪ ਨੂੰ ਦੱਸਦੇ ਆ, ਬਟ ਕਦੀ ਘਰ ਹੀ ਨਹੀਂ ਖੜਿਆ। ਅਤੇ ਤੁਹਾਨੂੰ ਪਤਾ ਮਾਲਕ ਹੈ, ਇੰਨਾ ਡੀਪਲੀ ਅਸੀਂ ਵੀ ਨਹੀਂ ਕਦੀ ਗੱਲ ਕੀਤੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜਲੰਧਰ ਦਾ ਜੀ, ਬਟ ਮੈਂ ਰਹਿੰਦਾ ਇੱਥੇ ਜ਼ਿਆਦਾ, ਇੱਥੇ ਬਟਾਲੇ ਹੀ ਹਾਂ ਜੀ।
ਜੱਸ ਨੂੰ ਲੈ ਕੇ ਆਏ ਹਾਂ ਤਾਂ ਜਿੰਨੇ ਸਾਡੇ ਪੈਸੇ ਸਾਨੂੰ ਅੱਜ ਵੀ ਉਹ ਸਕੈਨਰ ਤੇ ਸਕੈਨਰ ਭੇਜ ਕੇ ਤੇ 25-2500 ਰੁਪਏ ਦੀ ਡਿਮਾਂਡ ਕਰਦਾ ਸੀ ਤੇ ਮੈਂ ਤੁਹਾਨੂੰ ਤੁਹਾਡੇ ਪਾਸਪੋਰਟ ਵਾਪਸ ਕਰ ਦਿੰਦਾ, 25-2500 ਦਿਓ ਸਰ। ਫਿਰ ਆਪਾਂ ਉਹ ਸਾਰੇ ਮੁੰਡਿਆਂ ਨੇ ਆਪਾਂ ਇਹਨੂੰ ਫੜਿਆ ਵਾ ਤੇ ਸਰ ਆਪਾਂ ਪੁਲਿਸ ਕੋਲ ਲੈ ਕੇ ਆਏ ਹਾਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ।
ਤੁਹਾਡੀ ਗੱਲ ਹੋਈ ਕਿ ਅਫਸਰ ਨਾਲ?
ਸਾਹਿਬ ਨਾਲ ਕੀਤੀ ਹੈ, ਡੀਐਸਪੀ ਸਾਹਿਬ ਨਾਲ ਕੀਤੀ, ਉਹ ਕੱਲ੍ਹ ਵੱਲੋਂ ਕਹਿੰਦੇ, ਸਵੇਰੇ ਵੱਲੋਂ ਜੀ।
ਤੇ ਹੁਣ ਕਿਸ ਤਰ੍ਹਾਂ, ਜਿੱਦਾਂ ਕਿੱਥੇ ਲੈ ਕੇ ਇਹਨੂੰ ਰੱਖੋਗੇ ਕਿ ਕਿਸ ਤਰ੍ਹਾਂ?
ਉਹੀ ਸਰ ਆਪਾਂ ਪੁੱਛਿਆ ਸੀ, ਕਹਿੰਦੇ ਤੁਸੀਂ ਕਿੱਦਾਂ ਫੜ ਸਕਦੇ ਹੋ, ਜਿੰਨਾ ਚਿਰ ਮੁਕੱਦਮਾ ਨਹੀਂ ਦਰਜ ਹੁੰਦਾ ਤੁਸੀਂ ਫੜ ਨਹੀਂ ਸਕਦੇ। ਸਰ, ਸਾਡੇ ਤੇ ਪੈਸੇ ਮਰੇ ਆਪਾਂ, ਮਹੀਨਾ ਹੋ ਗਿਆ ਘਰੋਂ ਨਿਕਲੇ ਇਸੇ ਕਰਕੇ। ਅਸੀਂ ਬਟਾਲੇ ਤੋਂ ਹੁਣ ਸਰ ਬਾਈਕ ਤੇ ਆਏ ਹਾਂ ਆਪਾਂ, ਜਦੋਂ ਸਾਨੂੰ ਪਤਾ ਲੱਗਾ ਕਿ ਮੁੰਡਿਆਂ ਨੇ ਫੜਿਆ ਤੇ ਆਪਾਂ ਇੱਥੇ ਆਏ, 9 ਵਜੇ ਆਏ ਹਾਂ। ਹਾਂਜੀ ਸਰ, ਐਸਐਸਪੀ ਡੀਐਸਪੀ ਸਾਹਿਬ ਨਾਲ ਸਾਰਿਆਂ ਨਾਲ ਆਪਾਂ ਗੱਲ ਕੀਤੀ, ਕਹਿੰਦੇ ਕੱਲ੍ਹ ਗੱਲ ਕਰਾਂਗੇ ਸਵੇਰੇ ਇਸ ਟਾਈਮ, ਸਵੇਰੇ ਤੁਹਾਡੇ ਦਫ਼ਤਰ ਆਇਓ 9 ਵਜੇ, ਫਿਰ ਤੁਹਾਨੂੰ ਦੱਸਾਂਗੇ, ਫਿਰ ਕਾਰਵਾਈ ਕਰਾਂਗੇ ਜੀ। ਇਹੋ ਗੱਲ ਕੀਤੀ ਮੈਂ ਸਾਡੇ ਸਾਰਿਆਂ ਨਾਲ।
ਸਰ, ਅਜੇ ਤੱਕ ਕਾਰਵਾਈ ਹੋ ਨਹੀਂ ਰਹੀ। ਅਸੀਂ ਜਦੋਂ ਦੇ ਆ ਖਲੋਤੇ 9 ਦੇ ਵਜੇ, 9, 9:30 ਵਜੇ ਦੇ ਆਏ ਹੋਏ ਜੀ ਇੱਥੇ ਜੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਕਦੀ ਕਹਿੰਦੇ ਇੱਧਰ ਲੈ ਜਾਓ, ਕਦੀ ਕਹਿੰਦੇ ਉੱਥੇ ਲੈ ਜਾਓ। ਅਸੀਂ ਕਿੱਥੇ ਭਾਲੀਏ ਜੀ ਸਾਰੇ ਨੂੰ? ਅਸੀਂ ਵੀ ਦੂਰੋਂ ਦੂਰੋਂ ਆਏ ਹੋਏ, ਕੋਈ ਇੱਥੇ ਲਾਗੇ ਕਿਸੇ ਦਾ ਘਰ ਬਾਰ ਤੇ ਹੈ ਨਹੀਂ ਜੀ।
ਤੇ ਬੜੀ ਮੁਸ਼ਕਲ ਨਾਲ ਮਹੀਨੇ ਬਾਅਦ ਆਪਾਂ ਇਹਨੂੰ ਫੜਿਆ। ਜੇ ਆਪਾਂ ਹੁਣ ਛੱਡ ਦਿੱਤਾ ਤਾਂ ਇਹਨੇ ਫੇਰ ਨਹੀਂ ਹੱਥ 'ਚ ਆਉਣਾ।
ਅਜੇ ਸਰ ਸਾਨੂੰ ਇਹ ਨਹੀਂ ਪਤਾ ਕਿ ਇਹਦਾ ਪ੍ਰੋਪਰ ਐਡਰੈਸ ਹੈ ਕੀ ਹੈ ਜੀ, ਜੋ ਇਹ ਦੱਸਣ ਦੇ ਜਲੰਧਰ ਦਾ ਉਹ ਵੀ ਹੈ ਕਿ ਨਹੀਂ ਹੈ ਜੀ, ਪਤਾ ਨਹੀਂ ਜੀ।
ਫਿਰ ਕਾਰਵਾਈ ਨਾ ਇਹਦੇ ਕੋਲ ਕੋਈ ਆਧਾਰ ਕਾਰਡ ਆ,
ਨਾ ਕੋਈ ਆਈਡੀ, ਨਾ ਕੋਈ ਪ੍ਰੂਫ ਹੈ ਜੀ ਇਹਨਾਂ ਕੋਲ ਜਿਹੜਾ ਦਿਖਾ ਦਈਏ ਵੀ ਹਾਂ ਠੀਕ ਹੈ ਜੀ, ਉੱਥੋਂ ਦਾ ਬੰਦਾ ਜੀ।
ਵੀ ਆ ਭਾਈ, ਅਸੀਂ ਵੀ ਭਾਈ ਧੋਖਾ ਬਾਈ ਨਾ ਹੋਏ। ਕਹਿੰਦਾ ਨਹੀਂ ਨਹੀਂ, ਸਾਰੇ ਇਹੀ ਕਹਿੰਦੇ ਆ। ਕੇ ਮੁੰਡਾ ਕਹਿੰਦਾ ਪੈਸੇ ਤੁਸੀਂ ਸਾਨੂੰ ਦਿਓ, ਇਹਨੂੰ ਸਾਰਿਆਂ ਨੇ ਪੈਸੇ ਦਿੱਤੇ ਦੇ ਆ।
ਇਹਨੂੰ ਕਹੋ ਕਿ ਤੂੰ ਦੇ
ਇਹਨੂੰ ਅਸੀਂ ਇਹਨੂੰ ਹੀ ਕਹਿੰਦੇ ਅਸੀਂ, ਹੋਰ ਦੂਜੇ ਨੂੰ ਇਹ ਥੋੜ੍ਹਾ ਕਿਹਾ ਵੀ ਆਹ ਸੰਧੂ ਕਿਹੜਾ ਤੇ ਬੰਦੂ ਕਿਹੜਾ। ਪੈਸੇ ਅਸੀਂ ਤੈਨੂੰ ਦਿੱਤੇ ਆ, ਪੈਸੇ ਤੇਰੇ ਕੋਲ ਹੀ ਲੈਣੇ ਆ। ਜੇ ਪਾਸਪੋਰਟ ਵੀ ਤੈਨੂੰ ਦਿੱਤੇ, ਪੈਸੇ ਵੀ ਤੇਰੇ ਕੋਲ ਹੀ ਲੈਣੇ ਆ। ਹੁਣ ਅਸੀਂ ਕਿ ਮੇਰੇ ਕੋਲ ਰੇਹੜੀਆਂ ਸੀ, ਮੈਂ ਰੇਹੜੀਆਂ ਵੇਚਤੀਆਂ, ਕਿਸੇ ਨੇ ਮੋਟਰਸਾਈਕਲ ਵੇਚਤਾ। ਹੁਣ ਮੰਗ ਚੁੱਕ ਕੇ ਕੀ ਕਰਨੇ ਲੋਕਾਂ ਕੋਲ ਪੈਸੇ? ਇਹ ਹੁਣ ਕਹਿਣ ਤੇ ਦਿਆ, ਮੈਨੂੰ ਪਤਾ ਨਹੀਂ, ਮੈਂ ਡਿਊਟੀ ਕਰਦਾ ਸੀ। ਹੁਣ ਅਸੀਂ ਤੇ ਤੇਰੇ ਕੋਲ ਲੈਣੇ ਭਰਾ, ਭਾਈ ਜਦੋਂ ਮਰਜ਼ੀ ਕਰ, ਤੈਨੂੰ ਤੇ ਮੈਂ ਬਾਗ 'ਚ ਬੰਨ੍ਹ ਦੇਣਾ।
ਅਸੀਂ ਤਾਂ ਬੱਚਿਆਂ ਦੇ ਪੈਸੇ ਜਿਹੜੇ ਬੁਗਨੀਆਂ ਦੇ ਇਕੱਠੇ ਹੋਏ ਸਾਰੇ, ਉਹ ਉਹਨਾਂ ਨੂੰ ਮਤਲਬ ਕਢਾ ਕੇ ਇਹਨਾਂ ਨੂੰ ਫੇਰ ਵਾਪਸ ਦਿੱਤੇ ਹੈ ਜੀ। ਦੇਖੋ ਜੀ, ਬੱਚਿਆਂ ਦੇ 10-10 ਰੁਪਏ ਜਮ੍ਹਾਂ ਕੀਤੇ ਹੋਏ ਪੈਸੇ ਜੀ, ਤੇ ਉਸ ਹਿਸਾਬ ਨਾਲ ਕਢਾ ਕੇ ਦਿੱਤੇ, ਕੋਈ ਵਿਆਜੀ ਪੈਸੇ ਫੜ ਕੇ ਦਿੱਤੇ ਹੋਏ ਜੀ।
ਜੇ ਤੁਹਾਡੀ
ਜੋ ਵੀ ਕਰ ਰਿਹਾ ਪ੍ਰਸ਼ਾਸਨ ਦੇ ਦੇਖਾ ਦੇਖੀ ਦੇ ਵਿੱਚ ਹੀ ਹੋ ਰਿਹਾ ਨਾ, ਜੋ ਵੀ ਹੋ ਰਿਹਾ।
ਸਰ, ਪ੍ਰਸ਼ਾਸਨ ਦੀ ਮਿਲੀ ਭੁਗਤ ਹੈ ਇਹਦੇ ਵਿੱਚ?
ਸਾਰੀ ਪ੍ਰਸ਼ਾਸਨ ਦੀ ਮਿਲੀ ਭਗਤ ਹੈ। ਜੇ ਪ੍ਰਸ਼ਾਸਨ ਮਿਲਿਆ ਨਹੀਂ ਹੈਗਾ ਤੇ ਫਿਰ ਸਾਡੇ ਗਰੀਬਾਂ ਲਈ ਕਿਉਂ ਨਹੀਂ ਖੜਾ ਹੁੰਦਾ ਪਿਆ? ਪ੍ਰਸ਼ਾਸਨ ਨੂੰ ਚਾਹੀਦਾ ਸਾਡੇ ਨਾਲ ਸਪੋਰਟ ਦੇਣੀ ਚਾਹੀਦੀ ਆ। ਪਾਰਟੀ ਬਾਜੀ ਇੱਕ ਸਾਈਡ ਤੇ ਆ, Politics ਇੱਕ ਸਾਈਡ ਤੇ ਰਹਿ ਗਈ। ਸਾਨੂੰ ਚਾਹੀਦਾ ਗਰੀਬੀ। ਅਸੀਂ ਤਾਂ ਭਗਵੰਤ ਮਾਨ ਸਾਹਿਬ ਵੀ ਇਹੀ ਕਹਿੰਦੇ ਨਾ ਵੀ ਅੱਜ ਦਾ ਯੂਥ ਆ ਜਿਹੜਾ ਵੀ ਯੂਥ ਸੜਕਾਂ ਤੇ ਧੱਕੇ ਨਹੀਂ ਖਾਊਗਾ। ਅੱਜ ਤਾਂ ਸੜਕਾਂ 'ਚ ਰੁਲਦੇ ਪਏ ਆ, ਸਾਨੂੰ ਇੱਕ ਮਹੀਨਾ ਹੋ ਗਿਆ ਲਗਾਤਾਰ ਧੱਕੇ ਖਾਂਦਿਆਂ ਨੂੰ। ਕਦੀ ਅਸੀਂ ਐਸਐਸਪੀ ਦੇ ਦਫ਼ਤਰ ਜਾ ਰਹੇ ਹਾਂ, ਕਦੀ ਡੀਐਸਪੀ ਦੇ ਦਫ਼ਤਰ ਜਾ ਰਹੇ ਹਾਂ, ਕਦੀ ਪਾਹੜਾ ਸਾਹਿਬ ਦੇ ਜਾ ਰਹੇ ਹਾਂ, ਕਦੀ ਆਪਣੇ ਐਮਐਲਏ ਕਲਸੀ ਸਾਹਿਬ ਆ ਸਾਡੇ, ਉਹਨਾਂ ਦੇ ਦਫ਼ਤਰ ਜਾ ਰਹੇ ਹਾਂ, ਪਰ ਸਾਡੀ ਸੁਣਵਾਈ ਕਿਸੇ ਨੇ ਵੀ ਨਹੀਂ ਕੀਤੀ ਅਜੇ।
ਉੱਤੋਂ ਤੁਹਾਡੇ ਨਾਲ ਠੱਗੀ ਹੋਈ, ਉੱਤੋਂ ਤੁਹਾਨੂੰ ਖੱਜਲ ਖਰਾਬ ਹੋਣਾ ਪੈ ਰਿਹਾ।
ਉੱਤੋਂ ਖੱਜਲ ਖਰਾਬ ਹੋ ਰਿਹਾ। ਜੇ ਅਸੀਂ ਇਹਨਾਂ ਦੇ ਘਰ ਦੇ ਬਾਹਰ ਧਰਨਾ ਲਾਇਆ, ਸਾਡੀ ਕੋਈ ਸਪੋਰਟ ਨਹੀਂ ਕਰ ਰਿਹਾ ਕੋਈ ਵੀ, ਪਰ ਇਹਨਾਂ ਦੇ ਇੱਕ ਸਪੋਰਟ ਫੋਨ ਦੇ ਉੱਤੇ ਉਸੇ ਟਾਈਮ ਪੁਲਿਸ ਵਾਲੇ ਆ ਜਾਂਦੇ ਆ, ਸਾਨੂੰ ਉਸੇ ਟਾਈਮ ਉੱਥੋਂ ਜਲਦੀ ਉਠਾ ਦਿੰਦੇ ਆ।
ਸਾਡੇ ਨਾਲ ਗਾਲ ਮੰਦਾ ਕੀਤੀ ਉਹਨਾਂ ਨੇ, ਜੋ ਵੀ ਕੀਤਾ ਸਾਰਾ ਕੁਝ ਰਿਕਾਰਡਿੰਗ ਆ ਬਕਾਇਦਾ ਸਾਡੇ ਕੋਲ, ਨਿਊਜ਼ ਦੇ ਵਿੱਚ ਸਾਰਾ ਕੁਝ ਹੈਗਾ। ਅਸੀਂ ਸ਼ੇਅਰ ਵੀ ਕੀਤਾ, ਅੱਗੇ ਵੀ ਸ਼ੇਅਰ ਕੀਤਾ, ਹੁਣ ਵੀ ਕਰਾਂਗੇ। ਜਿੱਥੇ ਤੱਕ ਸਾਡੇ ਕੋਲ ਜੋ ਹੁੰਦਾ ਹਜੇ ਤੱਕ ਕਰਾਂਗੇ। ਨਹੀਂ ਕੋਈ ਪਾਸੇ ਸਾਡੀ ਸੁਣਵਾਈ ਹੋਊਗੀ ਤਾਂ ਅਸੀਂ ਸੜਕਾਂ ਤੇ ਬੈਠਾਂਗੇ।
ਹੁਣ ਤੁਹਾਡੀ ਐਸਐਸਪੀ ਨਾਲ ਸਾਹਿਬ ਨਾਲ ਗੱਲ ਹੋਈ, ਕੀ ਕਹਿਣਾ ਸੀ ਉਹਨਾਂ ਦਾ?
ਐਸਐਸਪੀ ਹੁਣ ਗੱਲ ਹੋਈ ਹੈ ਜੀ, ਉਹਨਾਂ ਨੇ ਕਿਹਾ ਵੀ ਸਵੇਰੇ 9 ਵਜੇ ਤੋਂ ਬਾਅਦ ਆਇਓ, ਤੁਹਾਡੀ ਸਵੇਰੇ ਸੁਣਵਾਈ ਹੋਣੀ ਹੈ, ਜੋ ਵੀ ਹੋਣਾ ਸਵੇਰੇ ਕਾਰਵਾਈ ਹੋਣੀ ਹੈ, ਹੁਣ ਕੁਝ ਨਹੀਂ ਹੋਣਾ ਤੁਹਾਡਾ।
ਤੇ ਡੀਐਸਪੀ ਸਾਹਿਬ ਨਾਲ ਹੋਈ ਹੈ?
ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਜੀ ਸਵੇਰੇ।
ਤੇ ਹੁਣ ਇਹਨਾਂ ਨੂੰ ਜਿੱਦਾਂ ਕਿੱਥੇ ਰੱਖਣਾ ਪਏਗਾ?
ਹੁਣ ਜੀ ਸਾਡੇ ਕੋਲ ਤਾਂ ਕੋਈ ਹੱਲ ਹੈ ਨਹੀਂ, ਅਸੀਂ ਤਾਂ ਲੈ ਕੇ ਆਏ ਸੀ ਵੀ ਜਾਂ ਤਾਂ ਇੱਥੇ ਰੱਖਣ ਤੇ ਜਾਂ ਫਿਰ ਉੱਥੇ ਰੱਖਣ। ਉਹ ਹੁਣ ਆਪਣੇ ਕੀ ਕਹਿੰਦੇ ਜੀ ਇਹਨੂੰ, ਬਰਾਰੀ ਵਾਲੇ ਕਹਿ ਰਹੇ ਜੀ ਸਿਟੀ ਥਾਣੇ ਲੈ ਕੇ ਜਾਓ, ਸਿਟੀ ਥਾਣੇ ਵਾਲੇ ਕਹਿੰਦੇ ਸਾਡੀ ਹੱਦ ਤੋਂ ਬਾਹਰ ਆ, ਅਸੀਂ ਨਹੀਂ ਰੱਖ ਸਕਦੇ, ਤੁਸੀਂ ਵਾਪਸ ਉੱਥੇ ਲੈ ਕੇ ਜਾਓ। ਤੁਹਾਡਾ ਲੈਣ ਦੇਣਾ ਜੋ ਨੰਗਲੀ ਹੋਇਆ ਤੇ ਤਾਂ ਉਹ ਨੰਗਲੀ ਦਾ ਏਰੀਆ ਉਹੀ ਪੈਂਦਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ।